ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤੇਈ ਕੁੰਡੇ ਪਾਏ ਆ ਜੀ। ਤੇਈ ਕੁੰਡੇ ਪਾਏ ਆਪਾਂ ਡਿਜ਼ਾਈਨ ਵਾਸਤੇ, ਤੇ ਡਿਜ਼ਾਈਨ ਹੈਗਾ ਜੀ ਇਹ ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆਪਾਂ ਕੁੰਡੇ ਪਾ ਕੇ ਆਪਾਂ ਸਿੱਧੇ ਪਾਸੇ ਆਹ ਇੱਕ ਉਲਟੀ ਸਿਲਾਈ ਬਣਾ ਲਈ ਆ। ਆਪਾਂ ਬਾਰਡਰ ਬਣਾ ਕੇ ਉੱਤੇ ਜਿਵੇਂ ਵੀ ਸਿਲਾਈ ਪਾਉਣੀ, ਮੈਂ ਤਾਂ ਵੈਸੇ ਹੀ ਪਾ ਲਈ ਉਲਟੀ, ਤੇ ਸਿੱਧੀ ਸਿਲਾਈ ਤੇ ਹੀ ਸਟਾਰਟ ਹੋ ਜਾਂਦਾ ਡਿਜ਼ਾਈਨ ਜੀ ਇਹ। ਆਪਾਂ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾਏ। ਇੱਥੇ ਆਪਾਂ ਦੋ ਕੁੰਡੇ ਥੋੜ੍ਹੇ ਜਿਹੇ ਲੂਜ ਕਰਕੇ ਲੈ ਲਾਂਗੇ। ਉਲਟੀ ਸਿਲਾਈ ਬਣਾਈ ਹੈ ਨਾ, ਤਾਂ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ। ਦੋਵਾਂ ਦਾ ਇੱਕ ਕਰਤਾ। ਇੱਥੇ ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇੱਥੇ ਫੇਰ ਵਲ ਪਾ ਕੇ ਆਪਾਂ ਆਹ ਵਾਲੇ ਕੁੰਡੇ ਇਸ ਤਰ੍ਹਾਂ ਉਲਟਾ ਕੇ, ਚਾਹੇ ਦੋਨੇ ਉਲਟਾ ਲਓ, ਚਾਹੇ ਫਸਟ ਵਾਲਾ ਉਲਟਾ ਲਓ, ਆਪਣੀ ਇਸ ਤਰ੍ਹਾਂ ਫਲੀ ਜਿਹੀ ਵਧੀਆ ਬਣਦੀ ਆ। ਦੋਵਾਂ ਦਾ ਇੱਕ ਕਰਾਂਗੇ। ਇੱਕ, ਦੋ, ਤਿੰਨ ਕੁੰਡੇ ਆਪਾਂ ਫਿਰ ਵਿੱਚ ਸਿੱਧੇ ਬਣਾ ਲੈਣੇ ਆ। ਇਸ ਤਰ੍ਹਾਂ ਲੂਜ ਕਰਕੇ ਇੱਧਰੋਂ ਆਪਾਂ ਦੋਵਾਂ ਦਾ ਫੇਰ ਇੱਕ ਕਰ ਦਾਂਗੇ। ਇੱਥੇ ਆਪਣੇ ਆਹ ਹੋ ਗਏ ਜੀ, ਇਹਨੂੰ ਛੱਡ ਕੇ ਦੋ, ਚਾਰ, ਛੇ, ਅੱਠ, ਇੱਧਰੋਂ ਆਪਣਾ ਇੱਕ ਅੱਧਾ ਡਿਜ਼ਾਈਨ ਬਣੂਗਾ, ਇੱਕ ਪੂਰਾ ਬਣੂਗਾ। ਅੱਗੇ ਡਿਜ਼ਾਈਨ ਬਣੂਗਾ ਜੀ, ਫੇਰ ਇਹਦਾ ਪਤਾ ਲੱਗਦਾ ਡਿਜ਼ਾਈਨ ਦਾ।
ਇੱਥੇ ਫਿਰ ਆਪਾਂ ਵਲ ਪਾ ਕੇ ਇੱਧਰੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਇੱਕ, ਦੋ, ਤਿੰਨ, ਚਾਰ। ਇੱਧਰੋਂ ਆਪਾਂ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ। ਇੱਥੇ ਵਲ ਪਾ ਕੇ ਆਪਾਂ ਆਹ ਕੁੰਡਾ ਸਿੱਧਾ ਬਣਾ ਲਾਂਗੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ ਫਿਰ ਤੋਂ। ਹੁਣ ਆਪਾਂ ਬਣਾਵਾਂਗੇ ਇੱਥੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਹੁਣ ਆਪਾਂ ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ ਬਣਾ ਦਾਂਗੇ। ਇੱਥੇ ਆਪਾਂ ਵਲ ਪਾ ਕੇ ਇੱਕ, ਦੋ, ਤਿੰਨ ਕੁੰਡੇ ਸਿੱਧੇ ਬਣਾ ਲਏ। ਵਲ ਪਾ ਕੇ ਇੱਧਰੋਂ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਫਿਰ ਇੱਧਰੋਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਵਲ ਪਾ ਕੇ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਇੱਥੇ ਵਲ ਪਾ ਕੇ ਫਿਰ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਸਿੱਧਾ, ਉਲਟੀ ਸਿਲਾਈ 'ਤੇ ਆ ਗਏ ਜੀ ਆਪਾਂ। ਇਹ ਸਿਲਾਈ ਆਪਾਂ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ।
ਡਿਜਾਇਨ ਬਹੁਤ ਸੋਹਣਾ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੁਸੀਂ, ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹੋ। ਬਹੁਤ ਸੋਹਣਾ ਬਣ ਕੇ ਆਉਂਦਾ ਅਤੇ ਬਣਦਾ ਵੀ ਬਹੁਤ ਜਲਦੀ ਜਲਦੀ ਹੈ। ਜ਼ਰੂਰ ਟਰਾਈ ਕਰਿਓ ਅਤੇ ਵੀਡੀਓ ਪੂਰੀ ਦੇਖਿਓ, ਫਿਰ ਪੂਰਾ ਡਿਜ਼ਾਇਨ ਸਮਝ 'ਚ ਆਉਂਦਾ, ਅਤੇ ਸਕਿੱਪ ਨਾ ਕਰਿਓ। ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਾਰ ਸਿਲਾਈਆਂ ਪਾ ਲਈਆਂ ਜੀ ਆਪਾਂ ਡਿਜ਼ਾਇਨ ਦੀਆਂ। ਹੁਣ ਆਪਣੀ ਆ ਹੈਗੀ ਹੈ ਪੰਜਵੀਂ ਸਿਲਾਈ ਜੀ। ਇੱਥੇ ਆਪਾਂ ਕੁਛ ਨਹੀਂ ਕਰਨਾ, ਇਹ ਜਮਾ ਆਪਾਂ ਸਿੱਧੀ ਬਣਾਉਣੀ ਹੈ। ਉਲਟੀ ਸਿਲਾਈ ਵੀ ਆਪਾਂ ਪੂਰੀ ਉਲਟੀ ਬਣਾਵਾਂਗੇ। ਆਪਣੀ ਹੋ ਗਈ ਛੇਵੀਂ ਸਿਲਾਈ। ਹੁਣ ਆਪਾਂ ਪਾਵਾਂਗੇ ਸੱਤਵੀਂ ਸਿਲਾਈ। ਇੱਥੇ ਆਪਾਂ ਪਾਵਾਂਗੇ ਜੀ ਦੋ ਕੁੰਡੇ। ਇੱਕ ਕੁੰਡਾ ਆਪਾਂ ਉਤਾਰ ਲਿਆ, ਇੱਕ ਕੁੰਡਾ ਬਣਾ ਲਿਆ। ਇੱਥੇ ਅਸੀਂ ਵਲ ਪਾ ਕੇ ਅਤੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਕ, ਦੋ, ਤਿੰਨ। ਇੱਥੇ ਅਸੀਂ ਚਾਰ ਕੁੰਡੇ ਬਣਾ ਲਏ। ਹੁਣ ਸਾਨੂੰ ਡਿਜ਼ਾਇਨ ਵੀ ਇਹਦੀ ਜ਼ਿਆਦਾ ਉਹ ਨਹੀਂ ਗਿਣਤੀ ਦੀ ਲੋੜ ਪੈਂਦੀ, ਕਿਉਂਕਿ ਅਸੀਂ ਹੁਣ ਆਹ ਵਾਲਾ ਕੁੰਡਾ ਜਿਹੜਾ ਸਾਡਾ ਇਸ ਡਿਜ਼ਾਇਨ ਦੇ ਵਿੱਚ ਆਉਂਦਾ ਆਹ ਵਾਲਾ, ਇਹਨੂੰ ਅਸੀਂ ਰੱਖਣਾ, ਆਹ ਵਾਲੇ ਦੋ ਕੁੰਡੇ ਦੋਵਾਂ ਦਾ ਇੱਕ ਕਰ ਦਿੰਦੇ ਹਾਂ। ਇੱਥੇ ਅਸੀਂ ਵਲ ਪਾ ਕੇ ਆਹ ਕੁੰਡਾ ਫਿਰ ਸਿੱਧਾ ਬਣਾ ਲੈਣਾ, ਕਿਉਂਕਿ ਇਹਦੇ ਤੋਂ ਸਾਨੂੰ ਐ ਹਿਸਾਬ ਰਹਿ ਜਾਂਦਾ ਵੀ ਇਹ ਕੁੰਡਾ ਅਸੀਂ ਇੱਧਰ ਜਾਂ ਇੱਧਰ ਨਹੀਂ ਕਰਨਾ। ਫਿਰ ਵਲ ਪਾ ਕੇ ਇੱਧਰੋਂ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਇੱਕ, ਦੋ, ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਅੱਗੇ ਵੀ ਆਪਣੇ ਕੋਲੇ ਆਹ ਆ ਗਿਆ, ਇੱਧਰੋਂ ਆਪਾਂ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ। ਇੱਥੇ ਆਪਾਂ ਵਲ ਪਾ ਕੇ ਆਹ ਕੁੰਡਾ ਸਿੱਧਾ ਬਣਾ ਲਵਾਂਗੇ। ਫਿਰ ਆਪਾਂ ਇੱਧਰੋਂ ਇਸ ਕੁੰਡੇ ਨੂੰ ਉਲਟਾ ਕੇ ਤਾਂ ਇਹਦੇ ਨਾਲ ਅਗਲੇ ਨਾਲ ਬਣਾ ਕੇ ਇੱਧਰੋਂ ਬਣਾ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਅੱਗੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਫਸਟ 'ਚ ਸਾਡੀ ਫਲੀ ਆਹ ਇੱਧਰ ਨੂੰ ਗਈ ਸੀ, ਹੁਣ ਇੱਧਰ ਨੂੰ ਜਾਊਗੀ, ਇੱਧਰ ਨੂੰ ਜਾਊਗੀ। ਉਲਟੀ ਸਿਲਾਈ ਅਸੀਂ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਪਹਿਲਾਂ ਇੱਥੇ ਅਸੀਂ ਦੋ ਕੁੰਡੇ ਬਣਾਏ ਸੀ, ਹੁਣ ਅਸੀਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਵਲ ਪਾ ਕੇ ਅੱਗੇ ਦੋ ਕੁੰਡਿਆਂ ਦਾ ਫਿਰ ਅਸੀਂ ਇੱਕ ਕੁੰਡਾ ਬਣਾ ਦਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਇੱਧਰ ਵੀ ਸਾਡੇ ਕੋਲ ਦੋ ਕੁੰਡੇ ਰਹਿ ਗਏ, ਦੋਵਾਂ ਦਾ ਇੱਕ ਕਰ ਦਿਆਂਗੇ। ਵਲ ਪਾ ਕੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇੱਥੇ ਵਲ ਪਾ ਕੇ ਫਿਰ ਅਸੀਂ ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਅਸੀਂ ਇੱਧਰੋਂ ਇਸ ਤਰ੍ਹਾਂ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਤਿੰਨ ਕੁੰਡੇ ਸਿੱਧੇ ਬਣਾਵਾਂਗੇ।
ਬਸ ਅਸੀਂ ਆਹੀ ਛੇ ਛੇ ਸਿਲਾਈਆਂ ਉੱਪਰ ਰਿਪੀਟ ਕਰਦੇ ਜਾਵਾਂਗੇ। ਹੁਣ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ, ਤਿੰਨ ਸਿਲਾਈਆਂ ਬਣੀਆਂ ਪਹਿਲਾਂ, ਆਹ ਚੌਥੀ ਸਿਲਾਈ ਹੈ। ਚਾਰ ਸਿਲਾਈਆਂ ਆਪਾਂ ਡਿਜ਼ਾਇਨ ਦੀਆਂ ਬਣਾ ਲਈਆਂ ਜੀ। ਉੱਪਰ ਆਪਾਂ ਹੁਣ ਦੋ ਸਿਲਾਈਆਂ, ਇੱਕ ਆਹ ਵਾਲੀ ਇੱਧਰ ਕੱਢਾਂਗੇ, ਫਿਰ ਇੱਧਰ, ਫਿਰ ਇਹੀ ਡਿਜ਼ਾਇਨ ਆਪਾਂ ਜਿਵੇਂ ਆਹ ਨੀਚੇ ਸਟਾਰਟ ਕੀਤਾ ਸੀਗਾ ਚਾਰ ਕੁੰਡੇ ਪਾ ਕੇ, ਤਾਂ ਇਹ ਸਟਾਰਟ ਕਰ ਲਵਾਂਗੇ। ਤਾਂ ਛੇ ਸਿਲਾਈਆਂ ਫਿਰ ਉਹਦੀਆਂ ਹੋ ਗਈਆਂ, ਦੋ ਸਿਲਾਈਆਂ ਤੋਂ ਅਸੀਂ ਬੇਸ ਵਾਲੀਆਂ ਕੱਢ ਲਵਾਂਗੇ, ਚਾਰ ਸਿਲਾਈਆਂ ਸਾਡੀਆਂ ਡਿਜ਼ਾਇਨ ਦੀਆਂ ਹੋ ਜਾਣਗੀਆਂ। ਤੇ ਆਪਾਂ ਬਣਿਆ ਹੋਇਆ ਡਿਜ਼ਾਇਨ ਦਿਖਾਉਂਦੇ ਤੁਹਾਨੂੰ ਜੀ, ਇਸ ਤਰ੍ਹਾਂ ਬਣਦਾ ਇਹ। ਵੇਖੋ ਕਿੰਨਾ ਸੋਹਣਾ ਬਣਦਾ ਡਿਜ਼ਾਇਨ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਛੇ ਛੇ ਸਿਲਾਈਆਂ ਦਾ ਡਿਜ਼ਾਇਨ ਹੈ ਜੀ। ਸੱਤ ਸੱਤ ਕੁੰਡੇ ਹੈ ਜੀ। ਆਹ ਆਪਣਾ ਇੱਕ ਡਿਜ਼ਾਇਨ, ਦੋ ਚਾਰ ਛੇ ਅਤੇ ਇੱਕ ਸੱਤ। ਆਪਣਾ ਸਾਈਡ ਵਾਲੇ ਦੇ ਦੋ ਚਾਰ ਪੰਜ ਕੁੰਡੇ ਆ। ਸਾਈਡ ਵਾਲਾ ਤਾਂ ਆਪਾਂ ਜਿੰਨਾ ਵਾਧਾ ਘਾਟਾ ਹੁੰਦਾ ਉਹ ਰੱਖ ਲੈਂਦੇ ਆ ਜੀ।
ਤੇ ਚਲੋ ਜੀ, ਬਾਕੀ ਜਦੋਂ ਆਪਾਂ ਡਿਜਾਇਨ ਪਾਉਂਦੇ ਹਾਂ ਉਦੋਂ ਕੁੰਡਿਆਂ ਦਾ ਹਿਸਾਬ ਆ ਜਾਂਦਾ, ਕਈ ਵਾਰੀ ਕੋਈ ਵਾਧਾ ਘਾਟਾ ਹੋ ਜਾਂਦਾ। ਤਾਂ ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਪੂਰੀ ਦੇਖਿਓ। ਵੀਡੀਓ ਦੇਖਣ ਵਾਸਤੇ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਜੀ।